ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਜੰਟਾ ਔਲਖਾਂ ਵਾਲਾ ਤੇ ਤੁਸੀਂ ਜੁੜੇ ਆ ਦੋਸਤੋ Maan Dairy Farming YouTube channel ਦੇ ਨਾਲ। ਜੋ ਤੁਸੀਂ ਸਕਰੀਨ ਉੱਤੇ ਕੱਟੀ ਦੇਖ ਰਹੇ ਆ, ਇਹ ਦੋਸਤੋ ਵਿਕਾਊ ਆ ਬਾਈ ਕੋਲੇ ਤੇ ਪਿੰਡ ਹਰੀ ਨੌ ਤੇ ਜ਼ਿਲ੍ਹਾ ਦੋਸਤੋ ਇਹਨੂੰ ਫ਼ਰੀਦਕੋਟ ਪੈਂਦਾ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦਾ ਬੈਲ ਦਾ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਕਿ ਤੁਹਾਡੇ ਕੋਲੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੋ ਤੇ ਤੁਸੀਂ ਆਸਾਨੀ ਨਾਲ ਵੀਡੀਓ ਦੇਖ ਕੇ ਪਸ਼ੂ ਦੀ ਖਰੀਦਦਾਰੀ ਕਰ ਸਕੋ। ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਬਾਈ ਕੋਲੇ ਕੱਟੀ ਜਿਹੜੀ ਵਿਕਾਊ ਆ। ਪਿੰਡ ਦੋਸਤੋ ਹਰੀ ਨੌ ਤੇ ਜ਼ਿਲ੍ਹਾ ਦੋਸਤੋ ਨੂੰ ਫ਼ਰੀਦਕੋਟ ਪੈਂਦਾ। ਦੇਖ ਸਕਦੇ ਹੋ, ਮੂੰਹ ਮੱਥਾ ਕਰੋ ਚੈੱਕ। ਜੇ ਕਿਸੇ ਵੀਰ ਨੂੰ ਦੋਸਤੋ ਇਹ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਨੈਕਟ ਕਰਕੇ ਤੁਸੀਂ ਇਸ ਕੱਟੀ ਨੂੰ ਖਰੀਦ ਸਕਦੇ ਆ। ਤੇ ਬਾਈ ਦਾ ਕਨੈਕਟ ਨੰਬਰ ਜਿਹੜਾ ਲਗਾਤਾਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਤੁਸੀਂ ਇਸ ਤੇ ਕਾਲ ਕਰਕੇ ਘਰੇ ਪਹੁੰਚ ਕੇ ਤਸੱਲੀ ਕਰਕੇ ਦੋਸਤੋ ਕੱਟੀ ਨੂੰ ਖਰੀਦ ਸਕਦੇ ਆ। ਤੇ ਜੇ ਦੋਸਤੋ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਬਾਈ ਜੀ ਨੇ ਇਹਦਾ 17,000 ਰੁਪਇਆ ਕੀਤਾ। ਤੇ ਬਾਈ ਜੀ ਕਹਿੰਦੇ ਮਾਣ ਤਾਣ ਆਪਾਂ ਵਿੱਚੋਂ ਜ਼ਰੂਰ ਕਰਾਂਗੇ, ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਦੇਖੋ, ਕਰੋ ਚੈੱਕ ਤੁਰਦੀ ਨੂੰ। ਥਣ ਥੁਣ ਵਧੀਆ ਕੱਲਾ ਕੱਲਾ, ਇਹ ਨਹੀਂ ਵੀ ਜੁੜਵੇਂ ਥਣਾਂ ਦੀ, ਨਿਖੜਵੇਂ ਥਣ ਲੱਗੇ ਆ ਚਾਰੇ। ਕਰੋ ਚੈੱਕ। ਤੇ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ ਦੋਸਤੋ। ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਜਿਹੜਾ ਆਲ ਤੇ ਸੈੱਟ ਕਰ ਲਓ। ਧੰਨਵਾਦ ਜੀ।